ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। YouTube ਵਾਲੇ, ਕੀ ਹਾਲ ਚਾਲ ਆ ਜੀ? ਤੇ ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਤੇ ਅਸੀਂ ਚੱਲੇ ਆਂ ਬਾਘੇ ਪੁਰਾਣੇ ਨੂੰ, ਮੈਂ ਤੇ ਜਗਮੀਤ। ਤੇ ਕੱਲ ਜਗਮੀਤ ਕਹਿੰਦਾ ਸੀ ਮੈਨੂੰ ਜੂਸ ਪਿਆ ਕੇ ਲਿਆ, ਤੇ ਹੁਣ ਜਗਮੀਤ ਬਹੁਤ ਦਿਨਾਂ ਦਾ ਮਗਰ ਪਿਆ, ਕਹਿੰਦਾ ਮੈਨੂੰ ਖਵਾ ਕੇ ਲਿਆਓ ਭਾਈ ਪੀਜ਼ਾ। ਤੇ ਹੁਣ ਮੈਂ ਇਹਨੂੰ ਪੀਜ਼ਾ ਖਵਾਉਣ ਚੱਲੀ ਆ ਤੇ ਤੁਸੀਂ ਵਲੌਗ ਨਾਲ ਬਣੇ ਰਹੋ, ਆਪਾਂ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਪੀਜ਼ਾ ਹੋਟਲ, ਪੀਜ਼ਾ ਹੋਟਲ ਜਿੱਥੋਂ ਪੀਜ਼ਾ ਮਿਲਦਾ, ਠੀਕ। ਤੇ ਜਿੱਥੋਂ ਪੀਜ਼ਾ ਮਿਲਦਾ ਵਾ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਅੱਜ ਤੱਕ ਪੀਜ਼ਾ ਵੇਖਿਆ ਨਹੀਂ, ਨਾ ਸਾਨੂੰ ਇਹਨਾਂ ਗੱਲਾਂ ਦਾ ਪਤਾ ਤੇ ਨਾ ਅਸੀਂ ਕਦੇ ਪੀਜ਼ਾ ਖਾਧਾ। ਤੇ ਹੁਣ ਮੈਂ ਇਹਨੂੰ ਲਿਆਉਣੀ ਪੀਜ਼ਾ ਖਵਾ ਕੇ, ਤੇ ਨਾਲੇ ਮੈਂ ਅੱਜ ਖਾ ਕੇ ਆਉਂਗੀ ਵੀ ਕਿਹੋ ਜਿਹਾ ਹੁੰਦਾ, ਤੇ ਮੈਂ ਤੁਹਾਨੂੰ ਦਿਖਾਉਂਗੀ ਮੈਂ ਵੀ ਪੀਜ਼ਾ। ਭਾਈ ਆ ਖਵਾਤਾ ਇਹਨੂੰ। ਇਹ ਕਹਿੰਦਾ ਮੈਨੂੰ ਪੀਜ਼ਾ ਖਵਾਓ, ਪੀਜ਼ਾ ਖਵਾਓ, ਬਹੁਤ ਦਿਨ ਹੋ ਗਏ ਇਹਨੂੰ ਮਗਰ ਪਏ ਨੂੰ ਵੀ ਮੈਨੂੰ ਪੀਜ਼ਾ ਨਹੀਂ ਖਵਾਉਂਦੇ। ਤੇ ਅੱਜ ਵੀ ਸੁਬਾਹ ਦਾ ਕਹੀ ਜਾਂਦਾ ਚੱਲ ਗਏ, ਚੱਲ ਗਏ, ਚੱਲ ਗਏ, ਤੇ 3 ਵੱਜ ਗਏ ਆ, ਹੁਣ ਚੱਲੇ ਅਸੀਂ। ਮੈਂ ਕਿਹਾ ਚੱਲ। ਤੇ ਇਹਦੇ ਮਾਮੇ ਦਾ ਆਇਆ ਫੋਨ ਤੇ ਉਹ ਕਹਿੰਦਾ ਤੁਸੀਂ ਆਉਣਾ ਨਹੀਂ ਅੱਜ? ਆਉਣਾ ਸੀ, ਜਾਣਾ ਸੀ ਅਸੀਂ। ਤੇ ਉਹਨੂੰ ਕਹਿੰਦਾ ਨਹੀਂ ਆਉਂਦੇ ਅਸੀਂ ਮਾਮਾ, ਅਸੀਂ ਸਵੇਰੇ ਆਵਾਂਗੇ। ਚਾਬੀ ਚੱਕ ਲਿਆ। ਤੇ ਬਲੌਗ ਨੂੰ ਪੂਰਾ ਜ਼ਰੂਰ ਦੇਖਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ, thank you. Like ਲੂਕ ਕਰ ਦਿਆ ਕਰੋ ਸਾਨੂੰ ਵੀ ਗਰੀਬਾਂ ਨੂੰ, ਠੀਕ ਆ। ਤੇ ਹਵਾ ਅੱਜ ਬਹੁਤ ਸੋਹਣੀ ਵਗਦੀ, ਠੰਡੀ ਠੰਡੀ, ਤੇ ਮੌਸਮ ਇੰਨਾ ਸੋਹਣਾ ਹੈ, ਬਹੁਤ ਸੋਹਣਾ ਮੌਸਮ ਆ। ਤੇ ਹੁਣ ਸਟੈਂਡ ਵੀ ਸਾਡੇ ਕੋਲੇ, ਅਸੀਂ ਨਾਲ ਹੀ ਲੈ ਜਾਣਾ, ਉੱਥੇ ਬਣਾਵਾਂਗੇ ਬਲੌਗ। ਅਸੀਂ ਸੰਗ ਜਾਂਦੇ ਬਾਹਰ ਜਾ ਕੇ, ਅਸੀਂ ਕਹਿੰਦੇ ਨੇ ਅਗਲਾ ਕੋਈ ਬਲੌਗ ਬਣਾਈ ਜਾਂਦੇ ਆ। ਤੇ ਹੁਣ ਅਸੀਂ ਸੰਗਣਾ ਸੁੰਗਣਾ ਨਹੀਂ, ਅਸੀਂ ਵੀ ਬਲੌਗ ਬਣਾ ਕੇ ਲਿਆਵਾਂਗੇ, ਭਲਾ ਸਾਨੂੰ ਕੋਈ ਕੁਛ ਮਰਜ਼ੀ ਕਹੀ ਜਾਵੇ ਅਗਲਾ। ਤੂੰ ਹੀ ਰੱਖੀ ਹੈ।
ਹੈਗੀ ਆ।
ਤੇ ਲਿਆ ਫਿਰ।
ਆਵੇ ਪਈ ਬਾਹਰ।
ਤੇ ਬਾਹਰ ਨੂੰ ਵੇਲ ਬਾਹਰ ਲਾ ਕੇ ਡੇਕ ਚ ਟੰਗੀ ਪਈ ਚਾਬੀ। ਤੇ ਅਸੀਂ ਹੈਗੇ ਆ ਚੱਲੇ ਤੇ ਮਿਲਦੇ ਆ ਤੁਹਾਨੂੰ ਅਸੀਂ ਬਾਘੇ ਪੁਰਾਣੇ ਜਾ ਕੇ, ਕਿਉਂਕਿ ਹੁਣ ਇੱਥੇ ਤਾਂ ਅਸੀਂ ਵੀਡੀਓ ਬਣਾਉਂਦੇ ਨਹੀਂਗੇ ਤੇ ਮਾੜੀ ਮੋਟੀ ਬਣਾ ਲਾਂਗੇ ਇੱਥੋਂ ਗਲੀ ਚੋਂ ਸੂਟ ਜਿਹਾ ਲੈ ਲਾਂਗੇ, ਕਿਉਂਕਿ ਲੋਕ ਆਉਂਦੇ ਜਾਂਦੇ ਫਿਰ ਕਹਿੰਦੇ ਹਾ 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 ਹਾ, ਸਾਨੂੰ ਨਾ ਵਿੱਚ ਲੈ ਲਿਓ, ਅਸੀਂ ਨੀ ਵਿੱਚ ਆਉਣਾ। ਤੇ ਹੁਣ ਜੇ ਕੋਈ ਮਾੜਾ ਜਿਹਾ ਪਿੰਡ 'ਚ ਹਲਚਲ ਮੱਚ ਜੇ, ਫਿਰ ਮੂਹਰੇ ਹੋ ਹੋ ਬਿਆਨ ਦਿੰਦੇ ਆ ਲੋਕ, ਕਹਿਣਗੇ ਆਹ ਗੱਲ ਐਂ ਹੋ ਗਈ, ਆਹ ਐਂ ਹੋ ਗਈ। ਉਦੋਂ ਨਹੀਂ ਕਹਿੰਦੇ ਵੀ ਅਸੀਂ ਨਹੀਂ ਵਿੱਚ ਆਉਣਾ ਵੀਡੀਓ ਦੇ, ਭਾਈ ਸਾਨੂੰ ਵੀਡੀਓ 'ਚ ਨਾ ਲਓ ਜੀ, ਠੀਕ ਆ। ਤੇ ਹੁਣ ਅਸੀਂ ਜਿੰਦਾ ਲਾ ਲਈਏ ਤੇ ਜਿੰਦਾ ਲਾ ਕੇ ਤੇ ਅਸੀਂ ਜਾਂਦੇ ਹਾਂ ਜੀ ਬਾਘੇ ਪੁਰਾਣੇ। ਹੌਲੀ ਕੱਢੀ ਸੰਗਲੀ, ਖੜਕਾ ਕਰੋ। ਤੇ ਅੱਜ ਪਿੰਡ ਜਾਣਾ ਸੀਗਾ ਅਸੀਂ ਤੇ ਅੱਜ ਗਏ ਨਹੀਂ ਫਿਰ। ਇੱਕ ਤਾਂ ਮੀਂਹ ਨੇ ਤੜਕੇ ਘੇਰਾ ਪਾ ਲਿਆ, ਨਹੀਂ ਅਸੀਂ ਸਿੱਧੇ ਸਿੱਧੇ ਜਾ ਵੜਨਾ ਸੀਗਾ। ਤੇ ਮੀਂਹ ਆ ਗਿਆ, ਮੀਂਹ ਆਉਣ ਕਰਕੇ ਫਿਰ ਸਾਥੋਂ ਜਾਇਆ ਨਹੀਂ ਗਿਆ। ਚੱਲ ਆ ਦੇ। ਹੁਣ ਜਗਮੀਤ ਹੀ ਜਿੰਦਾ ਖੋਲਦਾ ਹੁੰਦਾ ਤੇ ਜਗਮੀਤ ਨੇ ਜਿੰਦਾ ਲਾਉਣਾ ਹੁਣ। ਇਹਦੀ ਜ਼ਿੰਮੇਵਾਰੀ ਜਿੰਦਾ ਲਾਉਣ ਦੀ ਹੋਈ ਆ। ਹੁਣ ਵਿਚਾਰਾ ਲੱਗਾ ਜਿੰਦਾ ਲਾਉਣ। ਤੇ ਜਿਹੜੇ ਜਿਹੜੇ ਬਾਹਰ ਸਾਡਾ ਘਰ ਵਿਖਾਓ, ਦੇਖੋ ਸਾਡਾ ਘਰ ਐਡਾ ਖੁੱਲ੍ਹਾ ਵਿਹੜਾ ਸਾਡਾ, ਉਹ ਕਿੱਥੇ ਰਹਿ ਗਏ ਕਮਰੇ ਦਾ ਬਾਹਰ ਦੇਖ ਲਓ ਤੇ ਅਸੀਂ ਕਿੱਥੇ ਖੜੇ ਆ ਮਾਂ ਪੁੱਤ।
ਤੇ ਜਗਮੀਤ ਦੱਸੀ ਕੀ ਖਾਣ ਚੱਲਿਆ?
ਪੀਜ਼ਾ।
ਪੀਜ਼ਾ। ਮੈਂ ਨਹੀਂ ਆਪਦੀ ਜ਼ਿੰਦਗੀ 'ਚ ਕਦੇ ਵੇਖਿਆ ਪੀਜ਼ਾ, ਨਾ ਸਾਨੂੰ ਕਦੇ ਕੋਈ ਲੈ ਕੇ ਗਿਆ ਸੀ। ਸਾਨੂੰ ਤਾਂ 5 ਰੁਪਈਏ ਦੇ ਕੇ ਵਰਾ ਦਿੰਦੇ ਸੀ। ਹੁਣ ਦੇ ਜਵਾਕਾਂ ਨੂੰ ਹੀ ਆ ਪੀਜ਼ਾ, ਬਰਗਰ ਤੇ ਆਹ ਕੀ ਉਹਨਾਂ ਨੂੰ ਕਹਿੰਦੇ ਆ, ਪੈਟੀਆਂ, ਗੋਲ ਗੱਪੇ, ਇਹੋ ਜਿਹਾ ਕੁਛ ਹੁਣ ਹੀ ਸਿੱਖੇ ਅਸੀਂ ਤਾਂ।
ਪੈਟੀ, ਗੋਲ ਗੱਪੇ।
ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਕੀ ਚੀਜ਼ ਹੁੰਦੀ ਆ ਪੀਜ਼ਾ ਤੇ ਗੋਲ ਗੱਪੇ ਤੇ ਪੈਟੀਆਂ ਪੂਟੀਆਂ। ਸਾਨੂੰ ਤਾਂ ਕੱਲੀਆਂ ਖੱਟੀਆਂ ਗੋਲੀਆਂ ਦਾ ਪਤਾ ਸੀ, ਜਾਂ ਉਹ ਸੰਤਰੇ ਵਾਲੀਆਂ ਹੁੰਦੀਆਂ ਸੀਗੀਆਂ। ਤੇ ਜਾਂ ਹੱਟੀ ਤੇ ਗਿਆ ਨੂੰ ਸਾਨੂੰ ਪਹਿਲੀ ਗੱਲ ਕੋਈ ਪੈਸੇ ਦਿੰਦਾ ਨਹੀਂ, ਸਾਨੂੰ ਰੂੰਗਾ ਦੇ ਦਿੰਦੇ ਸੀ ਦੁਕਾਨ ਵਾਲੇ। ਅਸੀਂ ਰੂੰਗਾ ਖਾ ਕੇ ਬਿਰ ਜਾਂਦੇ ਹੁੰਦੇ ਸੀਗੇ। ਅਸੀਂ ਕਦੇ ਪੈਸੇ ਮੰਗਦੇ ਨਹੀਂ ਸੀ, ਰੂੰਗਾ ਦਿੰਦੇ ਹੁੰਦੇ ਸੀ ਦੁਕਾਨ ਵਾਲੇ।
ਰੂੰਗਾ ਕੀ ਹੁੰਦਾ? ਉਹ ਹੁੰਦਾ ਕੀ ਆ?
ਖਾਣ ਨੂੰ ਹੁੰਦੀ ਚੀਜ਼ੀ, ਹੋਰ ਕੀ ਹੁੰਦਾ, ਹੋਰ ਉਹ ਕੀ ਦੇ ਦਿੰਦੇ ਸੀ। ਤੇ ਐਂ ਨਾ ਕਹਿਓ ਵੀ ਸੰਗਲੀ ਪਾ ਕੇ ਗੇਟ ਲਾਉਂਦੇ ਆ, ਸਾਡਾ ਗੇਟ ਉੱਚਾ ਨੀਵਾਂ ਹੋ ਗਿਆ ਸੀਗਾ। ਇੱਧਰੋਂ ਨਾ ਕੌਲਾ ਬਹਿ ਗਿਆ ਸੀਗਾ ਤੇ ਇੱਥੇ ਪਾਣੀ ਖੜਨ ਲੱਗ ਗਿਆ ਸੀਗਾ ਤੇ ਕੌਲਾ ਬਹਿ ਗਿਆ ਸੀ, ਤਾਂ ਕਰਕੇ ਗੇਟ ਉੱਚਾ ਨੀਵਾਂ ਹੋ ਗਿਆ।
ਆ ਜਾਓ।
ਹਵਾ ਹਵਾ ਕਿੰਨੀ ਸੋਹਣੀ ਆ, ਘਰੋਂ ਨਿਕਲ ਆਏ ਅਸੀਂ ਬਾਹਰ।
ਜੋ ਸਟੈਂਡ ਦੇ ਨਾਲ ਬਣਾਓ।
ਉਹ ਪਿੱਛੇ ਗਲੀ ਰਹਿ ਗਈ, ਕੁਛ ਨਹੀਂ ਹੁੰਦਾ ਸਟੈਂਡ ਨੂੰ। ਆ ਦੇਖੋ ਫੁੱਲ ਕਿੱਡੇ ਸੋਹਣੇ ਆ ਗਲੀ 'ਚ, ਤਾਂ ਸਟੈਂਡ ਵਿੱਚ ਹੀ ਚੱਕੀ ਫਿਰਦਾ ਰਹਿੰਦਾ।
ਬਸ ਸਟੈਂਡ।
ਮੈਨੂੰ ਸਟੈਂਡ ਨੂੰ ਪਹਿਲਾਂ ਚ ਫੋਨ ਕਸੋ, ਫਿਰ ਵੀਡੀਓ ਸ਼ੁਰੂ ਕਰੋ। ਮੈਨੂੰ ਔਖਾ ਲੱਗਦਾ।
ਹਾਂ।
ਜਵਾਕਾਂ ਦੇ ਪੀਜ਼ਾ ਤਾਂ ਹੁੰਦਾ ਹੀ ਨਹੀਂ। ਹਾਏ ਹਾਏ, ਗਰਮੀ ਹੈ ਨਹੀਂ ਤਾਂ ਤੁਰ ਚੱਲੀ ਆ ਮੈਂ। ਨਹੀਂ, ਮੈਂ ਕੋਈ ਜਗਮੀਤ ਨੂੰ ਪੀਜ਼ਾ ਨਹੀਂ ਸੀ ਖਵਾ ਕੇ ਲਿਆਉਂਦੀ। ਮੈਂ ਤਾਂ ਕਹਿਣਾ ਸੀਗਾ ਲੱਲਾ ਬੁੱਤਾ ਸੱਟ ਦੇਣਾ ਸੀ ਕੋਈ ਨਾ ਕੋਈ ਇਹਨੂੰ। ਮੈਂ ਕਹਿਣਾ ਸੀ ਕੋਈ ਨਹੀਂ, ਕੱਲ੍ਹ ਨੂੰ ਚੱਲਾਂਗੇ, ਪਰਸੋਂ ਚੱਲਾਂਗੇ, ਤੇਰੇ ਮਾਮੇ ਕੋਲੇ ਜਾਂਦੇ ਜਾਂਦੇ ਖਵਾ ਕੇ ਲੈ ਕੇ ਜਾਊਂਗੀ। ਐਂ ਕਰੀ ਜਾਣਾ ਸੀਗਾ।
ਚਲੋ।
ਹੁਣ ਅਸੀਂ ਥੋੜ੍ਹੀ ਦੂਰ ਹੋਰ ਆ ਗਏ, ਸਾਡਾ ਅੱਡਾ ਬਹੁਤ ਦੂਰ ਪੈ ਜਾਂਦਾ ਸਾਨੂੰ। ਤੇ ਹੁਣ ਦੇ ਜਵਾਕਾਂ ਨੂੰ ਕੀ ਪਤਾ ਵੀ ਕੀ ਆ।
ਕਿਵੇਂ ਟੱਠੇ?
ਤੇ ਜਗਮੀਤ ਇਹਨੂੰ ਕਹੀ ਜਾਂਦਾ ਢੱਠਾ ਮਾਰੂਗਾ। ਇੱਧਰ ਬਲਦ ਖੜਾ ਸੀ, ਗੱਡੀ ਬਲਦ। ਤੇ ਪਹਿਲੇ ਟਾਈਮਾਂ 'ਚ ਲੋਕ ਪੱਠੇ ਪੁੱਠੇ ਗੱਡੀਆਂ ਬਲਦਾਂ ਤੇ ਲਿਆਉਂਦੇ ਹੁੰਦੇ ਸੀ। ਮੇਰਾ ਪਰਸ ਡਿੱਗੀ ਜਾਂਦਾ। ਤੇ ਜਗਮੀਤ ਉਹਨੂੰ ਕਹਿੰਦਾ ਢੱਠਾ ਖੜਾ ਬਲਦ ਆ ਇਹ ਪੁੱਤ, ਗੱਡੀ ਨਾਲ ਜੋੜਦੇ ਹੁੰਦੇ ਲੋਕ, ਪੱਠੇ ਪੁੱਠੇ ਲਿਆਉਂਦੇ ਖੇਤਾਂ 'ਚੋਂ।
ਪਤਾ ਮੈਨੂੰ।
ਹਾਂ, ਤੇ ਫਿਰ ਹੁਣ ਕਿਵੇਂ ਪਤਾ ਲੱਗ ਗਿਆ?
ਇਹ ਕਿੰਨੇ ਸੋਹਣੇ ਆ।
ਹਾਏ ਨਿੱਕੇ ਨਿੱਕੇ, ਮੈਂ ਨੇੜੇ ਹੋ ਜਾ। ਹਾਏ ਵੇਖ ਕਿਵੇਂ ਕਰਦੀ, ਵੇਖ ਕਿਵੇਂ ਕਰਦੀ। ਵੇਖ ਟੀਰੀ ਦੇ ਬੱਚੇ ਨਿੱਕੇ ਨਿੱਕੇ ਦੇਖ ਲਓ ਲੈ। ਕਹਿੰਦੀ ਨੇੜੇ ਨਾ ਆਓ ਲੈ। ਹਾਏ ਵੇ ਆਵੇ ਭਾਈ ਦਾ ਲੈ, ਨਿੱਕਾ ਜਿਹਾ ਆ ਜਾ। ਸਹੀ ਗੱਲ ਆ, ਮਾਂ ਮਾਂ ਹੀ ਹੁੰਦੀ ਆ। ਦੇਖ ਲੈ ਕਿਵੇਂ ਰੌਲਾ ਪਾਉਂਦੀ ਆਵੇ। ਦੂਜੀਆਂ ਵੀ ਆ ਗਈਆਂ ਇਕੱਠੀਆਂ ਹੋ ਕੇ। ਜਗਮੀਤ ਭੱਜਦਾ ਆਏ ਆ ਗਈਆਂ। ਕਸੂਤੇ ਹੀ ਫਸ ਗਏ ਸੀ। ਤਿੱਤਰੀਆਂ ਆ ਗਈਆਂ, ਟਟੀਰੀਆਂ।
ਸੱਤ।
ਬੱਚੇ ਆ ਉਹਨਾਂ ਦੇ ਅਗਲੀਆਂ ਦੇ, ਤੇ ਉਹ ਆ ਗਈਆਂ ਇਕੱਠੀਆਂ ਹੋ ਕੇ ਕਿਚਨ ਕਿਚਨ ਕਰਦੀਆਂ ਸਾਡੇ ਕੋਲੇ। ਉਹ ਬੈਠੇ ਆ ਥੰਬ ਥੱਲੇ ਲਕੋਈ ਬੈਠੀ ਸੀਗੀ ਤੇ ਵੇਲਾ ਉੱਡੀ ਨਹੀਂ, ਅਸੀਂ ਕੋਲੇ ਖੜੇ ਰਹੇ। ਇਹਨੂੰ ਕਹਿੰਦੇ ਮਾਂ ਦੀ ਮਮਤਾ।
ਆਵਾਜ਼
ਹੋ ਸਾਹਮਣੇ ਦੀਂਹਦਾ ਗੁਰੂ ਘਰ ਆ, ਇੱਧਰ ਇੱਕ ਵੱਡਾ ਗੁਰੂ ਘਰ। ਹਾਏ ਚੁੰਨੀ ਲਹਿ ਗਈ ਸਿਰ ਤੋਂ।
ਆਵੇ
ਤੁਰੇ ਹੀ ਆਉਂਦੇ ਹਾਂ ਅਸੀਂ ਅਜੇ, ਵੇਖ ਲਓ ਕਿੰਨੀ ਵਾਟ ਪੈ ਜਾਂਦਾ ਸਾਨੂੰ ਅੱਡਾ।
ਆ ਇੱਧਰ ਆ ਗਿਆ ਫੌਜੀ ਵਾਲਾ ਅੱਡਾ ਜੀ, ਹੋ ਰਿਹਾ ਫੌਜੀ ਖੜਾ ਬਣਾਇਆ ਹੋਇਆ ਹਨਾ। ਤੇ ਇਹ ਜਹਾਜ਼ ਕ੍ਰੈਸ਼ ਹੋ ਗਿਆ ਸੀ ਸਾਡੇ ਪਿੰਡ, ਤਾਂ ਕਰਕੇ ਬੁੱਤ ਬਣਾਇਆ ਹੋਇਆ। ਤੇ ਆਹ ਆ ਗਿਆ ਸਾਡਾ ਅੱਡਾ ਤੇ ਇੱਧਰ ਜਾਂਦੀ ਆ ਬਾਘੇ ਪੁਰਾਣੇ ਸੜਕ ਤੇ। ਅੱਜ ਜਗਮੀਤ ਲੱਗਾ ਪਿਆ ਝੂਟਣ, ਪੰਗੇ ਦੇਖ ਲਓ ਇੱਧਰ ਕਰੀ ਜਾਂਦਾ।
10 ਮਿੰਟ।
ਪਿੱਪਲ ਥੱਲੇ, ਬੋਹੜ ਥੱਲੇ, ਬੋਹੜ ਥੱਲੇ, ਬੋਹੜ ਦੀ ਛਾਂ ਬਹੁਤ ਸੋਹਣੀ ਆ। ਬੱਸ ਲੰਘ ਗਈ ਮੋਗੇ ਵਾਲੀ, ਜਗਮੀਤ ਬਹੁਤ ਭੱਜਿਆ ਤੇ ਬੱਸ ਲੰਘ ਗਈ, ਬੱਸ ਖੜੀ ਨਹੀਂ। ਜਗਮੀਤ ਨੇ ਬਹੁਤ ਛਾਲਾਂ ਲਾਈਆਂ ਉੱਥੋਂ। ਲਓ ਜੀ YouTube ਵਾਲਿਓ, ਆਪਾਂ ਪਹੁੰਚ ਗਏ ਬਾਘੇ ਪੁਰਾਣੇ ਤੇ ਇੱਧਰ ਆ ਗਿਆ ਜੀ ਕੋਟਕਪੂਰਾ ਰੋਡ ਤੇ ਜਿੱਧਰ ਨੂੰ ਗੱਡੀ ਲੰਘ ਚੱਲੀ ਇੱਧਰ ਹੈਗਾ ਜੀ ਮੋਗਾ ਰੋਡ। ਆ ਮੋਗਾ ਰੋਡ ਤੇ ਦੁਕਾਨਾਂ ਬਣੀਆਂ ਹੋਈਆਂ ਜਿਹੜੀਆਂ ਲੀੜੇ ਕੱਪੜੇ ਦੀ, ਕੋਈ ਕਾਹਦੀ ਕੋਈ ਕਾਹਦੀ। ਤੇ ਅਸੀਂ ਕਰਨੀ ਸੀ ਸੜਕ ਕ੍ਰੋਸ ਤੇ ਅਸੀਂ ਇੱਧਰ ਖੜੇ ਸੀ ਮੈਂ ਤੇ ਜਗਮੀਤ। ਜਦੋਂ ਲੰਘਣਾ ਹੁੰਦਾ ਗੱਡੀਆਂ ਗੁੱਡੀਆਂ ਵਾਲੇ ਜਮਾਂ ਨਹੀਂ ਰੁਕਦੇ, ਇਹਨਾਂ ਨੇ ਐਂ ਨਹੀਂ ਵੇਖਣਾ ਹੁੰਦਾ ਗਾ ਵੀ ਲੰਘਣਾ ਵੀ ਹੈ ਕਿਸੇ ਨੇ। ਤੇ ਉਹ ਬੇਬੇ ਵਰਗੀਆਂ ਤਾਂ ਵਿਚਾਰੀਆਂ ਹੱਥ ਹੁੱਥ ਚੱਕਦੀਆਂ ਚੱਕਦੀਆਂ ਲੰਘ ਗਈਆਂ। ਤੇ ਅਸੀਂ ਵੀ ਡਿੱਗਦੇ ਢਹਿੰਦੇ ਹੌਲੀ ਹੌਲੀ ਸੜਕ ਪਾਰ ਕਰ ਦਿਆਂਗੇ, ਕਿਉਂਕਿ ਲੋਕ ਬਹੁਤ ਕਾਹਲੀ ਨਾਲ ਲੰਘਦੇ, ਰੁਕਦੇ ਨਹੀਂ ਹੈਗੇ। ਤੇ ਇੱਧਰ ਅਸੀਂ ਵੀ ਹੌਲੀ ਹੌਲੀ ਮਾਂ ਪੁੱਤ ਸੜਕ ਪਾਰ ਕਰਦੇ ਜਾਂਦੇ ਸੀਗੇ ਤੇ ਸਾਹਮਣੇ ਆ ਗਿਆ ਬਾਘੇ ਪੁਰਾਣੇ ਦਾ ਬੱਸ ਸਟੈਂਡ। ਬੱਸ ਸਟੈਂਡ ਦੇ ਨਾਲ ਹੀ ਇਹ ਜਿਹੜਾ ਹੋਟਲ ਬਣਿਆ ਹੋਇਆ ਵਾ ਤੇ ਇੱਥੇ ਅਸੀਂ ਜਾਣਾ ਸੀਗਾ, ਕਿਉਂਕਿ ਅੱਗੇ ਤਾਂ ਆਪਾਂ ਕਦੇ ਗਏ ਨਹੀਂ ਤੇ ਪਹਿਲੀ ਵਾਰੀ ਆਪਾਂ ਇਹਦੇ 'ਚ ਜਾ ਕੇ ਜਗਮੀਤ ਨਾਲ ਪੀਜ਼ਾ ਖਾਧਾ। ਇੱਧਰ ਆ ਗਿਆ ਸੀ ਪੀਜ਼ਾ ਤੇ ਪੀਜ਼ਾ ਬਹੁਤ ਸੋਹਣਾ ਸੀ ਦੇਖਣ 'ਚ ਲੱਗਿਆ ਮੈਨੂੰ ਤੇ ਮੇਰਾ ਵੀ ਦਿਲ ਕਰਿਆ ਵੀ ਮੈਂ ਖਾਵਾਂ ਤੇ ਪਰ ਮੈਂ ਖਾਧਾ ਨਹੀਂ, ਕਿਉਂਕਿ ਮੇਰੇ ਦਰਦ ਹੋਣ ਲੱਗ ਜਾਂਦਾ ਪੀਜ਼ੇ ਨਾਲ। ਮੈਂ ਅੱਗੇ ਇੱਕ ਵਾਰੀ ਖਾਧਾ ਸੀਗਾ, ਇੱਧਰ ਸਾਡੇ ਗੁਆਂਢੀਆਂ ਨੇ ਬਣਾਇਆ ਸੀ। ਤੇ ਇੱਧਰ ਜਗਮੀਤ ਲੱਗਾ ਪਿਆ ਸੀ ਵਿਚਾਰਾ ਖੋਜ ਖੂਜ ਕੇ ਪੁੜੀਆਂ ਪੜੀਆਂ ਜਿਹੜੀਆਂ ਉਹਨਾਂ ਨੇ ਦਿੱਤੀਆਂ ਸੀ ਸੌਸ ਦੀਆਂ, ਨਾਲੇ ਹੱਸੀ ਜਾਂਦਾ ਸੀ ਬੈਠਾ ਤੇ ਲੱਗਾ ਪਿਆ ਸੀ ਪੁੜੀਆਂ ਪੜੀਆਂ ਪਾਉਣ ਉਹਦੇ ਤੇ, ਲੈ ਤੇਰੇ ਦੀ ਤੇ ਤੇਰੇ ਦੀ। ਤੇ ਜਗਮੀਤ ਦੀਆਂ ਲਾਲਾਂ ਪਈਆਂ ਡਿੱਗੀਆਂ ਪੀਜ਼ੇ ਨੂੰ ਵੇਖ ਕੇ। ਬਹੁਤ ਦਿਨਾਂ ਦਾ ਕਹਿੰਦਾ ਸੀ ਮੈਂ ਪੀਜ਼ਾ ਖਾਣਾ, ਮੈਂ ਪੀਜ਼ਾ ਖਾਣਾ, ਮੈਨੂੰ ਨਹੀਂ ਲੈ ਕੇ ਜਾਂਦੇ, ਮੈਨੂੰ ਨਹੀਂ ਲੈ ਕੇ ਜਾਂਦੇ। ਤੇ ਕੱਲ੍ਹ ਮੈਂ ਲੈ ਹੀ ਗਈ, ਮੈਂ ਕਿਹਾ ਚੱਲ ਅੱਜ ਤੇਰਾ ਢਿੱਡ ਭਰਾ ਕੇ ਲਿਆਉਣਾ ਵਾ। ਤੇ ਪੀਜ਼ਾ ਸਾਰਾ ਇੰਨਾ ਮਹਿੰਗਾ ਨਹੀਂ ਦਿੱਤਾ, ਸਸਤਾ ਹੀ ਸੀਗਾ। ਤੇ ਪੀਜ਼ਾ ਪੂਜਾ ਖਾ ਕੇ ਜਗਮੀਤ ਤੇ ਕੀ ਉਹਦਾ ਨਾਮ, ਮੁੜ ਕੇ ਜਗਮੀਤ ਨੂੰ ਮੈਂ ਪੁੱਛਿਆ, ਮੈਂ ਕਿਹਾ ਦੱਸ ਦੇ ਹੋਰ ਵੀ ਕੀ ਖਾਣਾ? ਕਹਿੰਦਾ ਮੰਮੀ ਮੈਂ ਪੀਣਾ ਕੋਕ। ਆਪਾਂ ਇਹਨੂੰ ਮੰਗਾਤਾ ਕੋਕ। ਉਸ ਤੋਂ ਬਾਅਦ 'ਚ ਉੱਥੇ ਇੱਕ ਬੰਦਾ ਪੀਂਦਾ ਸੀ ਚਾਹ, ਬੁੜੀ ਉੱਥੇ ਪੀ ਜਾਂਦੀ ਸੀ, ਕੋਈ ਬੰਦਾ ਨਹੀਂ ਸੀਗਾ। ਤੇ ਉਹਨੂੰ ਚਾਹ ਮੈਨੂੰ ਲੱਗੀ ਸੋਹਣੀ ਤੇ ਫਿਰ ਮੇਰਾ ਵੀ ਦਿਲ ਕਰਿਆ, ਮੈਂ ਕਿਹਾ ਚਾਹ ਦਾ ਕੱਪ ਹੀ ਮੰਗਾ ਲਈਏ, ਕਿਉਂਕਿ ਸੁਬਾਹ ਦੀ ਚਾਹ ਪੀਤੀ ਨਹੀਂ ਸੀ, ਮੇਰਾ ਦੁਖਦਾ ਸੀ ਸਿਰ, ਚਾਹ ਲਗੋਂ ਮੇਰਾ ਸਿਰ ਦੁਖਣ ਲੱਗ ਜਾਂਦਾ। ਤੇ ਮੈਂ ਵੀ ਚਾਹ ਦਾ ਕੱਪ ਔਡਰ ਕਰਤਾ ਤੇ ਇੱਕ ਕਰਿਆ ਸਮੋਸਾ। ਤੇ ਜਗਮੀਤ ਇੱਧਰ ਤੁਹਾਨੂੰ ਕਹਿੰਦਾ ਵੀ ਸਮੋਸਾ ਉਹ ਬਹੁਤ ਸਵਾਦ ਸੀ ਪੀਜ਼ਾ। ਉਹ ਤੋਂ ਬਾਅਦ 'ਚ ਚਾਹ ਦਾ ਕੱਪ ਆਪਣਾ ਵੀ ਆ ਗਿਆ ਸੀ ਤੇ ਆਪਾਂ ਪਾ ਲਈ ਖੱਦਰ ਦੇ ਗਲਾਸ 'ਚ ਚਾਹ। ਸਿਆਣੇ ਇਹਨੂੰ ਖੱਦਰ ਦਾ ਗਲਾਸ ਕਹਿੰਦੇ ਸੀ, ਪਹਿਲੇ ਟਾਈਮਾਂ 'ਚ ਸਟੀਲ ਨੂੰ ਕਹਿੰਦੇ ਸੀ ਖੱਦਰ ਦਾ ਗਲਾਸ। ਤੇ ਭਾਈ ਵੀ ਆਪਾਂ ਨੂੰ ਤਾਂ ਚੀਨੀ ਦੇ ਕੱਪਾਂ ਕੁੱਪਾਂ 'ਚ ਚੰਗੀ ਨਹੀਂ ਲੱਗਦੀ ਚਾਹ, ਆਪਾਂ ਤਾਂ ਖੱਦਰ ਦੇ ਗਲਾਸ 'ਚ ਹੀ ਪੀ ਕੇ ਖੁਸ਼ ਹਾਂ। ਤੇ ਚਾਹ ਵੈਸੇ ਸਵਾਦ ਸੀ, ਚਾਹ ਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਘੱਟ ਸੀਗਾ, ਚਾਹ ਨਹੀਂ ਸੀ ਮਾੜੀ, ਚਾਹ ਬਹੁਤ ਵਧੀਆ ਸੀਗੀ। ਵੀ ਜਿਵੇਂ ਘਰੇ ਆਪਾਂ ਦੁੱਧ ਦੀ ਘਰ ਦੇ ਦੀ ਬਣਾਉਂਦੇ ਹੁੰਦੇ ਹਾਂ ਚਾਹ, ਤੇ ਐਵੇਂ ਸੀਗੀ। ਤੇ ਪਰ ਸਵਾਦ ਵੀ ਬਹੁਤ ਸੀਗੀ ਤੇ ਪਰ ਥੋੜ੍ਹਾ ਜਿਹਾ ਮਿੱਠਾ ਘੱਟ ਸੀਗਾ। ਬਾਕੀ ਮੈਂ ਗੁੜ ਵਾਲੀ ਚਾਹ ਪੀ ਕੇ ਖੁਸ਼ ਹਾਂ, ਇਲਾਇਚੀ ਲੂਚੀ ਗੁੜ ਗੁੜ ਨੂਣ ਨਾ ਪਾਇਆ ਹੋਵੇ ਹੈ ਨਾ, ਮੈਂ ਚਾਹ ਉਹ ਪੀ ਕੇ ਖੁਸ਼ ਹਾਂ। ਤੇ ਬਾਅਦ 'ਚ ਕੀ ਉਹਦਾ ਨਾਂ ਜਗਮੀਤ ਨੇ ਪੀਤਾ ਕੋਕ ਤੇ ਆਪਾਂ ਟਰਾਈ ਕਰ ਲਿਆ ਸੀਗਾ ਇੱਕ ਸਮੋਸਾ। ਇਹਨੇ ਵੀ ਥੋੜ੍ਹਾ ਜਿਹਾ ਖਾਧਾ ਤੇ ਮੈਂ ਵੀ ਥੋੜ੍ਹਾ ਜਿਹਾ ਖਾਧਾ ਤੇ ਸਮੋਸਾ ਬਹੁਤ ਸਵਾਦ ਸੀ। ਸਮੋਸੇ 'ਚ ਮੈਂ ਸਬਜ਼ੀ ਨਹੀਂ ਪਵਾਈ ਸੀਗੀ, ਮੈਂ ਸਮੋਸਾ ਖਾਧਾ ਸੀ ਬਿਨਾਂ ਸਬਜ਼ੀ ਤੋਂ, ਕਿਉਂਕਿ ਮੈਨੂੰ ਸਬਜ਼ੀ ਵਾਲਾ ਸਮੋਸਾ ਪਸੰਦ ਨਹੀਂ ਗਾ। ਤੇ ਸਮੋਸੇ ਦੇ ਵਿੱਚ ਆਪਾਂ ਪਾਈ ਸੀ ਸੌਸ, ਖੱਟ ਮਿੱਠਾ ਜਿਹਾ ਬਹੁਤ ਟੇਸਟੀ ਲੱਗਦਾ।
ਤੇ ਇੱਧਰ ਜਗਮੀਤ ਦੀਆਂ ਹੁਣ ਨਾਸਾਂ ਹੋਈਆਂ ਪਈਆਂ ਬੰਦ, ਤੇ ਹੁਣ ਕੋਕ ਆ ਜਿਹੜਾ ਇਹ ਮਸਾਂ ਧੱਕੇ ਧੁੱਕੇ ਨਾਲ ਲੰਘਾਇਆ, ਲੰਘਣ ਦਾ ਨਾਂ ਨਹੀਂ ਲੈਂਦੀ ਸੀ। ਕੋਕ ਲੰਘਣ ਦਾ ਨਾਂ ਨਹੀਂ ਲੈਂਦਾ ਸੀ ਅੰਦਰ, ਤੇ ਮਸਾਂ ਜਗਮੀਤ ਨੇ ਧੱਕੇ ਧੁੱਕੇ ਨਾਲ ਪੀਤਾ। ਤੇ ਆਪਾਂ ਤਾਂ ਜਿਹੜੀ ਚਾਹ ਸੀ ਆਪਦੀ ਰੀਝ ਨਾਲ ਪੀਤੀ, ਕਿਉਂਕਿ ਚਾਹ ਦੇ ਆਪਾਂ ਤੁਹਾਨੂੰ ਪਤਾ ਮਾਹਰ ਆ ਪੂਰੇ, ਚਾਹ ਆਪਾਂ ਨੂੰ ਜ਼ਰੂਰੀ ਚਾਹੀਦੀ, ਰੋਟੀ ਚਾਹੇ ਮਿਲੇ ਚਾਹੇ ਨਾ ਮਿਲੇ। ਤੇ ਚਾਹ ਗਰਮ ਸੀ ਤੇ ਆਪਾਂ ਰੱਖਤੀ ਟੇਬਲ ਤੇ, ਮੈਂ ਕਿਹਾ ਠੰਡੀ ਹੋਊਗੀ ਤਾਂ ਪੀਂਦੇ ਹਾਂ। ਤੇ ਚਾਹ ਥੋੜ੍ਹੀ ਜਿਹੀ ਜਦੋਂ ਠੰਡੀ ਹੋਈ ਤੇ ਆਪਾਂ ਚਾਹ ਚੂਹ ਪੀਤੀ। ਚਾਹ ਪੀ ਕੇ ਤੇ ਫੇਰ ਕੀ ਉਹਦਾ ਨਾਂ ਲੈਂਦੇ, ਉੱਠਣ ਨੂੰ ਜੀਅ ਨਹੀਂ ਸੀ ਕਰਦਾ ਉੱਥੋਂ ਐਸੀ ਥੱਲਿਓਂ, ਕਿਉਂਕਿ ਉੱਥੇ ਐਸੀ ਲੱਗਾ ਸੀ, ਠੰਡੀ ਠੰਡੀ ਹਵਾ ਸੀਗੀ ਤੇ ਉੱਥੋਂ ਉੱਠਣ ਨੂੰ ਦਿਲ ਨਾ ਕਰੇ, ਕਿਉਂਕਿ ਬਾਹਰ ਤਾਂ ਬਹੁਤ ਜ਼ਿਆਦਾ ਸੇਕ ਮਾਰਦਾ ਸੀ। ਤੇ ਚਲੋ ਜੀ ਠੀਕ ਆ, ਮਿਲਦੇ ਆ ਤੁਹਾਨੂੰ ਕਿਸੇ ਹੋਰ ਬਲੌਗ ਦੇ ਵਿੱਚ।
ਓ ਬਈ, ਤੇ ਆਪਾਂ ਪੀਜ਼ਾ ਖਾ ਕੇ ਹੋ ਗਏ ਸੀ ਵਾਪਸੀ। ਵਾਪਸੀ ਹੋਏ ਆਪਾਂ ਤੇ ਆਪਾਂ ਇੱਧਰੋਂ ਲਿਆ ਸੂਟ ਥੋੜ੍ਹਾ ਜਿਹਾ। ਹੋਟਲ ਬਹੁਤ ਸੋਹਣਾ ਲੱਗਿਆ ਮੈਨੂੰ ਇਹ। ਤੇ ਦੇਖੋ ਇੱਧਰ ਕਿੰਨੀਆਂ ਸੋਹਣੀਆਂ ਮਠਿਆਈਆਂ, ਕਿੰਨੀਆਂ ਸੇਫਟੀ ਦੇ ਵਿੱਚ ਰੱਖੀਆਂ। ਤੇ ਇੱਧਰ ਆਪਾਂ ਦਿੱਤਾ ਇਹਨਾਂ ਨੂੰ ਬਿੱਲ। ਬਿੱਲ ਦੇ ਕੇ ਉੱਥੋਂ ਆਪਾਂ ਤੇ ਨਿਕਲ ਪਏ ਸੀਗੇ। ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਲਵ ਪਲਾਜ਼ੇ ਵਾਲਿਆਂ ਦੇ ਜਾਣਾ ਸੀਗਾ। ਮੈਂ ਕਿਹਾ ਚੱਲ ਆਪਾਂ ਵੀ ਦੇਖ ਆਈਏ ਸੂਟ ਸਾਟ। ਤੇ ਇੱਧਰ ਆਪਾਂ ਨਿਕਲ ਆਏ ਸੀਗੇ ਬਾਹਰ ਤੇ ਆਹ ਆ ਗਿਆ ਬਾਘੇ ਪੁਰਾਣੇ ਦਾ ਬੱਸ ਸਟੈਂਡ। ਦੇਖੋ ਇੱਧਰ ਸਾਡੇ ਬਾਘੇ ਪੁਰਾਣੇ ਦੇ ਬੱਸ ਸਟੈਂਡ ਦੀ ਲੋਕੇਸ਼ਨ ਦੇਖੋ ਕਿੰਨੀ ਸੋਹਣੀ ਆ। ਤੇ ਇੱਥੋਂ ਅਸੀਂ ਫਿਰ ਇੱਧਰ ਨੂੰ ਨਿਕਲ ਆਏ ਸੀਗੇ ਮੋਗਾ ਰੋਡ ਨੂੰ। ਮੋਗਾ ਰੋਡ ਤੋਂ ਆ ਕੇ ਅਸੀਂ ਬਹਿ ਗਏ ਆਟੋ 'ਚ ਤੇ ਆਟੋ 'ਚ ਬਹਿ ਕੇ ਅਸੀਂ ਤੁਰ ਪਏ ਲਵ ਪਲਾਜ਼ੇ ਵਾਲਿਆਂ ਦੇ। ਜਾਂਦਿਆਂ ਜਾਂਦਿਆਂ ਨੇ ਆਪਾਂ ਲਿੱਤਾ ਸੂਟ ਤੇ ਬਾਅਦ ਵਿੱਚ ਕੀ ਉਹਦਾ ਨਾਂ, ਪੁਲਿਸ ਖੜ੍ਹੀ ਸੀਗੀ ਗਾਂਹ ਮੈਂ।